ਹਾਂਜੀ ਕਿਸਾਨ ਦੋਸਤੋ, ਆਹ ਕਪੈਨ ਚੱਲੀ ਜਾਂਦੀ ਹੈ ਸਾਹਮਣੇ, ਤੁਹਾਨੂੰ ਦਿਖਾਉਣਾ। ਕਿਸਾਨ ਤੋਂ ਗਲਤੀ ਹੋ ਗਈ, ਗਲਤੀ ਵੀ ਬਹੁਤ ਵੱਡੀ ਹੋ ਗਈ, ਬਸ ਭੁਲੇਖਾ ਪੈ ਗਿਆ। ਕੀ ਭੁਲੇਖਾ ਪੈ ਗਿਆ? ਆ ਬੀ ਵੱਢੀ ਜਾਂਦੇ ਆ ਬਾਈ ਸੋਰੀ, ਸਾਹਮਣੇ ਦੇਖਦੇ ਹੋ ਜੀਰੀ ਵੱਢੀ ਜਾਂਦੇ ਨੇਗੇ। ਕਿਹੜਾ ਝੋਨਾ ਗਾ ਇਹ ਜਿਹੜਾ ਵੱਢੀ ਜਾਂਦੇ? ਦੇਖੋ ਆਇਆ ਪਿਆ ਝੋਨਾ, ਜਮਾ ਐਨ ਆਇਆ ਪਿਆ। ਤੁਸੀਂ ਵੀ ਦੱਸਿਓ ਵੀ ਕਿਹੜਾ ਝੋਨਾ ਗਾ ਤੇ ਆਪਾਂ ਦੱਸਾਂਗੇ ਤੁਹਾਨੂੰ ਵੀ ਕਿਹੜਾ ਝੋਨਾ ਬਾਈ ਹੋਰੀ ਵੱਢੀ ਜਾਂਦੇ ਨੇ, ਦੇਖ ਲਓ। ਤੇ ਦੋਸਤੋ ਇਹ ਪੀ ਆਰ ਇੱਕ ਸੌ ਛੱਬੀ ਆ ਗਈ ਤੇ ਦੇਖ ਸਕਦੇ ਹੋਗੇ ਪੀ ਆਰ ਇੱਕ ਸੌ ਛੱਬੀ ਦੀ ਵਢਾਈ ਹੋ ਰਹੀ ਹੈਗੀ, ਇਹ ਆਪਣੇ ਪਿੰਡ ਦੇ ਕੋਲੇ ਹੋ ਰਹੀ ਹੈਗੀ। ਇਹ ਪੰਦਰਾਂ ਕਿੱਲੇ ਲੱਗ ਗਏ ਕਿਸਾਨਾਂ ਤੋਂ ਗਲਤੀ ਨਾਲ ਲੱਗ ਗਏ। ਕਿਹੜੇ ਬੀਜ ਦੇ ਲੱਗ ਗਏ? ਪੀ ਆਰ ਇੱਕ ਸੌ ਛੱਬੀ ਦੇ ਲੱਗ ਗਏ। ਕਦੋਂ ਲੱਗ ਗਏ? ਇਹ ਪੰਦਰਾਂ ਜੂਨ ਦੀ ਲੱਗੀ ਹੋਈ ਹੈਗੀ ਦੋਸਤੋ। ਇਹ ਪੀ ਆਰ ਇੱਕ ਸੌ ਛੱਬੀ ਦੇਖ ਸਕਦੇ ਹੋ, ਪੰਦਰਾਂ ਜੂਨ ਦੀ ਲੱਗੀ ਹੋਈ ਵੈਰਾਈਟੀ ਹੈ ਇਹ ਪੀ ਆਰ ਇੱਕ ਸੌ ਛੱਬੀ ਹੈ ਜਿਹੜੀ। ਤੇ ਕਿਸਾਨ ਅੱਜ ਵੱਢ ਰਿਹਾ ਆਪਦੇ ਖੇਤ ਦੇ ਵਿੱਚ ਆ। ਗਲਤੀ ਗਲਤੀ ਕੀ ਹੋ ਗਈ? ਗਲਤੀ ਇਹ ਕਾਰਨ ਕੀ ਹੋ ਗਿਆ? ਕਾਹਲੀ ਦੇ ਵਿੱਚ ਆ। ਸਾਰੇ ਕਿਸਾਨ ਵੀਰਾਂ ਨੂੰ ਇਹੀ ਕਹਿਣਾ ਚਾਹੁੰਦਾ ਵੀ ਆਪਣੀ ਛੇ ਮਹੀਨਿਆਂ ਦੀ ਖੇਤੀ ਹੁੰਦੀ ਹੈ ਇਹ। ਆਪਾਂ ਬਹੁਤ ਸਾਰੇ ਕਿਸਾਨ ਵੀਰ ਦੇਖੇ ਨੇਗੇ ਵੀ ਕਾਹਲੀ ਬਹੁਤ ਕਰਦੇ ਨੇ ਵੀ ਜਦੋਂ ਝੋਨਾ ਵੱਢਣਾ ਉਦੋਂ ਵੀ ਕਾਹਲੀ, ਜਦੋਂ ਬੀਜਣਾ ਉਦੋਂ ਵੀ ਕਾਹਲੀ। ਕਿਉਂ ਇਹ ਕਾਹਲੀ ਤੋਂ ਕਿਸਾਨ ਭਰਾਵੋ ਦੇਖ ਲਓ ਕਿੱਡਾ ਨੁਕਸਾਨ ਵੀ ਖਾ ਬੈਠੇ ਕਿਸਾਨ। ਪਰ ਗਲਤੀ ਕਰਕੇ ਕਿਸਾਨ ਨੂੰ ਕੋਈ ਕੋਈ ਵੀ ਬੰਦਾ ਗਲਤੀ ਕਰਕੇ ਅਕਲ ਆ ਜਾਂਦੀ ਆ, ਅੱਗੇ ਤੋਂ ਫਿਰ ਹੁਣ ਗੌਰ ਰੱਖਿਆ ਕਰਨਗੇ। ਦੋ ਵੈਰਾਈਟੀਆਂ ਇਕੱਠੀਆਂ ਪਈਆਂ ਸੀਗੀਆਂ, ਇੱਕ ਪੰਜਾਬ ਨੰਬਰ ਇੱਕ ਪਈ ਸੀਗੀ ਕੋਲੇ, ਇੱਕ ਪੀ ਆਰ ਇੱਕ ਸੌ ਛੱਬੀ। ਜਦੋਂ ਆਪਾਂ ਬੀਜ ਸਾਂਭਦੇ ਆਂਗੇ, ਹੁਣ ਮੰਨ ਲਓ ਆਪਾਂ ਸਾਰਿਆਂ ਨੇ ਬੀਜ ਸਾਂਭਣੇ ਨੇ, ਸਾਰਿਆਂ ਵਾਸਤੇ ਵੀਡੀਓ ਆ ਮੇਰੀ ਇਹ ਵੀ ਇਹ ਕਾਹਲੀ ਨਾਲ ਤੁਸੀਂ ਨਾ ਕੰਮ ਕਰਿਆ ਕਰੋ, ਗੌਰ ਰੱਖਿਆ ਕਰੋ ਆਪਦੀ ਆਪਦੀ। ਤੇ ਕਿਸਾਨ ਭਰਾਵੋ ਹੁਣ ਜ਼ਿਆਦਾਤਰ ਆਪਾਂ ਬੀਜ ਜਿਹੜਾ ਸਾਂਭਣਾ ਹੁੰਦਾਗਾ ਉਹ ਆਪਾਂ ਆਪਦੇ ਖੇਤ ਚੋਂ ਵੱਢ ਕੇ ਸਾਂਭਣਾ ਹੁੰਦਾ। ਪਹਿਲੀ ਗੱਲ ਤਾਂ ਆਪਾਂ ਉਹਨਾਂ ਨੂੰ ਸਾਂਭ ਕੇ ਰੱਖਣਾਗਾ, ਉਹਦੇ ਵਿੱਚ ਪਰਚੀ ਜ਼ਰੂਰ ਪਾਓ, ਦੋ ਤਿੰਨ ਪਰਚੀਆਂ ਉਹਦੇ ਵਿੱਚ ਜ਼ਰੂਰ ਪਾ ਕੇ ਰੱਖਿਆ ਕਰੋ ਝੋਨੇ ਦੇ ਵਿੱਚ। ਜਦੋਂ ਤੁਸੀਂ ਜੀਰੀ ਵੱਢ ਲੈਂਦੇ ਹੋ, ਬੀਜ ਸਾਂਭਦੇ ਹੋ, ਕੋਈ ਵੀ ਸਾਂਭਦੇ ਹੋ, ਪੀ ਆਰ ਇੱਕ ਸੌ ਛੱਬੀ ਕੋਈ ਵੀ ਵੈਰਾਈਟੀ ਸਾਂਭਦੇ ਹੋ ਉਹਨਾਂ ਦੀ, ਤੁਸੀਂ ਉਹਦੇ ਵਿੱਚ ਪਰਚੀ ਪਾ ਕੇ ਰੱਖਿਆ। ਕਿਉਂ ਪਾ ਕੇ ਰੱਖੋਗਾ? ਕਿਸਾਨ ਵੀਰਾਂ ਨੇ ਪਰਚੀ ਨਹੀਂ ਪਾਈ ਹੋਈ ਸੀ, ਪੰਦਰਾਂ ਕਿੱਲੇ ਪੀ ਆਰ ਇੱਕ ਸੌ ਛੱਬੀ ਦੇ ਲਾਗੇ। ਆਹ ਗਲਤੀ ਦਾ ਹੁਣ ਨੁਕਸਾਨ ਆ ਜਿਹੜਾ ਉਹ ਭੁਗਤਣਾ ਪਊਗਾ। ਕਿਉਂ ਭੁਗਤਣਾ ਪਊਗਾ ਕਿਸਾਨ ਵੀਰੋ? ਦੋ ਵੈਰਾਈਟੀਆਂ ਲਵੇ ਲਵੇ ਪਈਆਂ ਸੀ ਆ ਪੀ ਆਰ ਇੱਕ ਸੌ ਛੱਬੀ ਤੇ ਪੰਜਾਬ ਨੰਬਰ ਇੱਕ, ਤੇ ਅੱਜ ਕਿਸਾਨ ਵੀਰ ਆਪਦੇ ਖੇਤ ਦੇ ਵਿੱਚੋਂ ਵੱਢ ਰਹੇ ਨੇ ਪੀ ਆਰ ਇੱਕ ਸੌ ਛੱਬੀ। ਇਹਨਾਂ ਨੂੰ ਗਲਤੀ ਪੀ ਆਰ ਇੱਕ ਸੌ ਛੱਬੀ ਦੀ ਵਿਜ ਗਈ। ਪੀ ਆਰ ਇੱਕ ਸੌ ਛੱਬੀ ਚੱਕਣੀ ਤਾਂ ਨੰਬਰ ਇੱਕ ਵੈਰਾਈਟੀ ਸੀ, ਪਰ ਪਰਚੀ ਨਹੀਂ ਪਾਈ ਹੋਈ ਸੀਗੀ। ਪੀ ਆਰ ਇੱਕ ਸੌ ਛੱਬੀ ਚੱਕ ਲਈ ਧੋਖੇ ਨਾਲ ਤੇ ਉਹ ਪੌਦ ਵਿਜ ਗਈ, ਪੌਦ ਤੋਂ ਬਾਅਦ ਲੱਗ ਗਈ ਵੀ ਚੱਲ ਇੱਕੋ ਜਿਹੀ ਵੈਰਾਈਟੀ ਹੁੰਦੀ ਆ, ਸੇਮ ਹੁੰਦੀ ਆ, ਚਲੋ ਆਪਾਂ ਨੂੰ ਪਤਾ ਨਹੀਂ ਲੱਗਦਾ ਹੈਗਾ ਨਾ ਆਪਾਂ ਐਡਾ ਕੋਈ ਜਾਂ ਕੋਈ ਮਸ਼ੀਨ ਹੁੰਦੀ ਆ ਜਿਹੜੀ ਐਂ ਦੱਸਦੇ, ਪੱਤਾ ਫੜ ਕੇ ਦੱਸਦੇ ਵੀ ਇਹ ਪੀ ਆਰ ਇੱਕ ਸੌ ਛੱਬੀ ਆ, ਸੇਮ ਹੁੰਦੀਆਂ ਨੇ। ਤੇ ਦੋਸਤੋ ਪੀ ਆਰ ਇੱਕ ਸੌ ਛੱਬੀ ਲੱਗ ਗਈ ਪੰਦਰਾਂ ਜੂਨ ਨੂੰ, ਤੇ ਆਹ ਹੁਣ ਆਈ ਖੜੀ ਹੈਗੀ। ਹੁਣ ਇਹਨਾਂ ਦੀ ਮੰਡੀਕਰਨ ਦਾ ਨਹੀਂ ਹੈਗਾ ਹਜੇ, ਹਜੇ ਤੱਕ ਬੋਲੀ ਨਹੀਂ ਚੱਲੀ ਹੈਗੀ, ਹਜੇ ਪ੍ਰਾਈਵੇਟ ਬੋਲੀ ਚੱਲੀ ਜਾਂਦੀ, ਹਜੇ ਸਰਕਾਰੀ ਬੋਲੀ ਨਹੀਂ ਚੱਲੀ ਹੈਗੀ। ਇਹ ਬਾਈ ਬਹੁਤ ਵੱਡਾ ਨੁਕਸਾਨ ਹੈਗਾ ਕਿਸਾਨ ਨੂੰ। ਤੇ ਕਿਸਾਨ ਵੀਰੋ, ਤੁਹਾਨੂੰ ਹੱਥ ਜੋੜ ਕੇ ਬੇਨਤੀ ਹੈ, ਜਦੋਂ ਹੁਣ ਤੁਸੀਂ ਇਸ ਵਾਰ ਜੀਰੀਆਂ ਦਾ ਬੀਜ ਸਾਂਭੋਗੇ, ਝੋਨੇ ਦਾ ਬੀਜ ਸਾਂਭੋਗੇ, ਗੌਰ ਰੱਖਿਓ ਆਪਦੀ, ਤੇ ਤੁਸੀਂ ਆਪਦੀ ਉਹਦੇ ਵਿੱਚ ਪਰਚੀਆਂ, ਦੋ ਤਿੰਨ ਪਰਚੀਆਂ ਪਾ ਕੇ ਬੋਰੀ ਦੇ ਉੱਤੇ ਲਿਖ ਕੇ ਪੂਰਾ ਪੱਕਾ ਕੰਮ ਕਰਕੇ ਰੱਖਿਆ ਕਰੋ। ਇਹ ਨਹੀਂ ਹੈਗਾ ਵੀ ਤੁਸੀਂ ਕਾਹਲੀ ਕਾਹਲੀ ਚ ਰੱਖ ਦਿਓ। ਜਿਵੇਂ ਆ ਕਿਸਾਨ ਵੀਰ ਤੋਂ ਹੋ ਗਿਆ, ਬੀਜ ਪੌਦ ਖੰਡਿਆਉਣੀ ਸੀ ਨੰਬਰ ਵਨ ਦੀ, ਪੰਜਾਬ ਨੰਬਰ ਵਨ ਦੀ ਪਰਮਲ ਵੈਰਾਈਟੀ ਜਿਹੜੀ ਲੰਮਾ ਸਮਾਂ ਲੈਂਦੀ ਆ, ਪਰ ਪੀ ਆਰ ਇੱਕ ਸੌ ਛੱਬੀ ਬੀਜ ਗਈ ਤੇ ਆਹ ਹੁਣ ਵੱਢੀ ਜਾਂਦੇ ਨੇਗੇ। ਇਹ ਬਹੁਤ ਵੱਡਾ ਨੁਕਸਾਨ ਆ ਕਿਸਾਨ ਭਰਾਵੋ। ਉਹਨਾਂ ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਆ ਜਿਹੜੇ ਕ ਜੀਰੀ ਵੱਢਣ ਵੇਲੇ, ਕਣਕ ਬੀਜਣ ਵੇਲੇ, ਕੋਈ ਵੀ ਚੀਜ਼ ਕਰਨੀ ਆਪਾਂ ਆਪਦੇ ਖੇਤ ਦੇ ਵਿੱਚ ਕਾਹਲੀ ਦੇ ਵਿੱਚ ਰਹਿੰਦੇ ਨੇ, ਸਹਿਜ ਰੱਖਿਆ ਕਰੋ ਕਿਸਾਨ ਭਰਾਵੋ, ਸਮਾਈ ਰੱਖਿਆ ਕਰੋ, ਕਿਉਂਕਿ ਆਪਣੀ ਛੇ ਮਹੀਨਿਆਂ ਦੀ ਖੇਤੀ ਹੈਗੀ, ਆਪਾਂ ਥੋੜ੍ਹੀ ਜਿਹੀ ਗਲਤੀ ਕਰਕੇ ਬਹੁਤ ਵੱਡਾ ਨੁਕਸਾਨ ਭੁਗਤਣਾ ਪੈ ਸਕਦਾ ਹੈਗਾ। ਜਦੋਂ ਤੁਸੀਂ ਹੁਣ ਬੀਜ ਸਾਂਭਣਾ, ਮੈਂ ਵਾਰ-ਵਾਰ ਇਹੀ ਗੱਲ ਕਰ ਰਿਹਾ, ਜਦੋਂ ਆਪਣੀ ਪੀ ਆਰ ਇੱਕ ਸੌ ਛੱਬੀ ਜਾਂ ਕੋਈ ਵੀ ਵੈਰਾਈਟੀ ਦਾ ਤੁਸੀਂ ਨੇ ਬੀਜ ਸਾਂਭਣਾ ਹੈਗਾ, ਤਾਂ ਤੁਸੀਂ ਆਪਣੇ ਥੈਲਿਆਂ ਦੇ ਉੱਤੇ ਨੋਟ ਕਰਕੇ ਜ਼ਰੂਰ ਲਿਖ ਕੇ ਰੱਖ ਦਿਆ ਕਰੋ, ਕਿਉਂਕਿ ਆਹ ਗਲਤੀ ਤੁਹਾਡੇ ਤੋਂ ਨਾ ਹੋ ਜੇ। ਜਦੋਂ ਆਹ ਗਲਤੀ ਹੋ ਗਈ, ਉਦੋਂ ਬਾਅਦ ਕਿਸਾਨਾਂ ਨੂੰ ਪਤਾ ਲੱਗਦਾ। ਆਪਾਂ ਕਿਸਾਨ ਵੀਰਾਂ ਦਾ ਹੁਣ ਚਿਹਰਾ ਵੀ ਨਹੀਂ ਦਿਖਾ ਸਕਦੇ, ਕਿਉਂਕਿ ਆਪਦੇ ਆਪ ਦੀ ਇੱਕ ਵੱਡੀ ਗੱਲ ਆ ਕਿ ਗਲਤੀ ਹਰੇਕ ਤੋਂ ਹੋ ਜਾਂਦੀ ਆ, ਇਹ ਕਿਸਾਨਾਂ ਤੋਂ ਵੀ ਹੋਈ ਆ। ਕਿਸਾਨ ਆ ਜਿਹੜਾ ਉਹ ਗਲਤੀਆਂ ਦਾ ਪੁਤਲਾ, ਜਦੋਂ ਆਪਾਂ ਗਲਤੀ ਕਰਦੇ ਆ ਤਾਂ ਸਿੱਖਦੇ ਵੀ ਆ। ਹੁਣ ਇਹਨਾਂ ਨੂੰ ਉਮਰ ਭਰ ਦਾ ਪਤਾ ਲੱਗ ਗਿਆ, ਇਹ ਆਪਦੇ ਜਵਾਕਾਂ ਨੂੰ ਵੀ ਕਿਹਾ ਕਰਨਗੇ ਵੀ ਜੇ ਤੁਸੀਂ ਨੇ ਝੋਨਾ ਸਾਂਭਣਾ ਗਾ ਤਾਂ ਤੁਸੀਂ ਨੇ ਉਹਦੇ ਵਿੱਚ ਪਰਚੀ ਪਾ ਕੇ ਜ਼ਰੂਰ ਸਾਂਭਣੀ ਹੈਗੀ, ਕਿਉਂਕਿ ਕੰਨ ਹੋ ਗਏ। ਹੁਣ ਇਹ ਮੱਤਾਂ ਹੋਰ ਨੂੰ ਵੀ ਦਿਆ ਕਰਨਗੇ, ਇੱਥੋਂ ਤੁਹਾਨੂੰ ਵੀ ਮੱਤ ਲੈਣੀ ਚਾਹੀਦੀ ਆ ਵੀ ਜਦੋਂ ਆਪਾਂ ਨੇ ਬੀਜ ਸਾਂਭਣਾ, ਉਹਨੂੰ ਪੂਰੀ ਪਾਬੰਦ ਹੋ ਕੇ ਪਰਚੀ ਪਾ ਕੇ ਸਾਰੀ ਚੀਜ਼ ਲਿਖ ਕੇ ਸਾਂਭਣਾ। ਦੋਸਤੋ,
ਪੀ ਆਰ ਇੱਕ ਸੌ ਛੱਬੀ ਤਾਂ ਕਿਸਾਨ ਭਰਾਵਾਂ ਨੇ ਵੱਢ ਲਈ। ਚਲੋ ਅੱਜ ਇਹ ਪੰਦਰਾਂ ਕਿੱਲੇ ਲੱਗੇ ਹੋਏ ਸੀਗੇ, ਇਹਦਾ ਤਾਂ ਸਰ ਗਿਆ। ਚਲੋ ਮਹੀਨਾ ਲੇਟ ਕਰ ਲੈਣਗੇ, ਪੰਦਰਾਂ ਵੀਹ ਦਿਨ ਲੇਟ ਆ ਜੂਗੀ ਬੋਲੀ, ਇਹਦਾ ਤਾਂ ਫਿਰ ਵੀ ਕੋਈ ਨਾ ਕੋਈ ਹੀਲਾ ਬਣ ਗਿਆ ਕਿਸਾਨ ਭਰਾਵੋ। ਵੱਡੀ ਗੱਲ ਤਾਂ ਇਹ ਆ, ਇਹ ਨਿਬੜਦੀ ਆ। ਹੁਣ ਜਿਹੜੀ ਲੱਗੀ ਹੋਈ ਆ ਆਪਣੀ ਪੰਜਾਬ ਨੰਬਰ ਵਨ, ਉਹ ਜ਼ਿਆਦਾ ਸਮੇਂ ਲੈਂਦੀ ਆ। ਜਿਹੜੀ ਪੀ ਆਰ ਇੱਕ ਸੌ ਛੱਬੀ ਆ ਤਾਂ ਚਲੋ ਘੱਟ ਸਮਾਂ ਲੈਂਦੀ ਆ, ਪਹਿਲਾਂ ਆ ਗਈ, ਇਹਦਾ ਕੋਈ ਹੱਲ ਹੋ ਜਾਊਗਾ। ਵੱਡੀ ਗੱਲ ਕਿਸਾਨ ਭਰਾਵੋ, ਜਿਹੜੀ ਪੰਜਾਬ ਨੰਬਰ ਵਨ ਲੱਗੀ ਹੋਈ ਆ ਉਹ ਜ਼ਿਆਦਾ ਸਮਾਂ ਲੈਂਦੀ ਆ, ਉਹਦਾ ਹੱਲ ਬਹੁਤ ਔਖਾ ਹੋਊਗਾ, ਕਿਉਂਕਿ ਉਹ ਤਾਂ ਅੱਧੇ ਸਿਆਲ 'ਚ ਜਾ ਕੇ ਨਿਬੜੂਗੀ, ਹਜੇ ਅੱਧੇ ਸਿਆਲ 'ਚ ਜਾ ਕੇ ਨਿਸਰੂਗੀ, ਉਹਦਾ ਬਾਹਲਾ ਜ਼ਿਆਦਾ ਔਖਾ ਹੋਊਗਾ ਕਿਸਾਨ ਭਰਾਵਾਂ ਨੇ। ਉਹ ਵੀ ਸੱਤ ਕਿੱਲੇ ਲੱਗੇ ਹੋਏ ਨੇਗੇ ਪੰਜਾਬ ਨੰਬਰ ਵਨ ਦੇ। ਇਹ ਗਲਤੀ ਬਹੁਤ ਵੱਡੀ ਹੋ ਗਈ ਕਿਸਾਨਾਂ ਤੋਂ ਤੇ ਨੁਕਸਾਨ ਵੀ ਬਹੁਤ ਜ਼ਿਆਦਾ ਹੋ ਗਿਆ। ਤੇ ਇਹਦਾ ਵੀ ਹੁਣ ਮੰਡੀਕਰਨ ਦੇ ਵਿੱਚ ਇਹਦੀ ਵੀ ਥੋੜ੍ਹੀ ਜਿਹੀ ਦਿੱਕਤ ਆਊ। ਚਲੋ ਫਿਰ ਵੀ ਇੱਕ ਪਾਸੇ ਰੱਖ ਲੈਣਗੇ, ਮਾੜਾ ਮੋਟਾ ਗੌਰ ਕਰ ਲੈਣਗੇ, ਸੁਕਾ ਲੈਣਗੇ। ਪਰ ਕਿਸਾਨ ਭਰਾਵੋ, ਜਿਹੜੀ ਦੂਜੀ ਹੈਗੀ ਪੰਜਾਬ ਨੰਬਰ ਵਨ ਆ, ਉਹ ਲੇਟ ਲੱਗ ਗਈ, ਉਹ ਆਉਣ 'ਚ ਬਹੁਤ ਦਿੱਕਤ ਆਊਗੀ, ਉਹਦਾ ਕਰਕੇ ਬਹੁਤ ਨੁਕਸਾਨ ਹੋਇਆ ਕਿਸਾਨ ਭਰਾਵਾਂ ਦਾ। ਪਰ ਇਹਦਾ ਝਾੜ ਆ ਜਿਹੜਾ ਉਹ, ਇਹਦੇ ਝਾੜ 'ਚ ਵੀ ਬਹੁਤ ਜ਼ਿਆਦਾ ਫਰਕ ਆ, ਸੱਤਰ ਪਚੱਤਰ ਮਣ ਹੀ ਰਹਿ ਗਈ ਇਹ ਝੋਨਾ। ਪੀ ਆਰ ਇੱਕ ਸੌ ਛੱਬੀ ਜੇ ਪਹਿਲਾਂ ਲੱਗ ਜਾਂਦਾ ਹੈਗਾ, ਸੱਤਰ ਪਚੱਤਰ ਮਣ ਹੀ ਰਹਿ ਗਿਆ। ਜਿਸ ਹਿਸਾਬ ਨਾਲ ਆਪਾਂ ਨੇ ਕਿਸਾਨਾਂ ਵੀਰਾਂ ਤੋਂ ਪੁੱਛਿਆ, ਇਹਦਾ ਝਾੜ ਆ ਜਿਹੜਾ ਸੱਤਰ ਪਚੱਤਰ ਮਣ ਹੀ ਰਹਿ ਗਿਆ ਕਿਸਾਨ ਭਰਾਵੋ। ਕਿਸਾਨ ਭਰਾਵੋ, ਮੇਰੀ ਬੇਨਤੀ ਆ ਕਿਸਾਨ ਭਰਾਵਾਂ ਨੂੰ ਸਾਰਿਆਂ ਨੂੰ ਵੀ ਜਦੋਂ ਆਪਾਂ ਨੇ ਆਪਦੀ ਖੇਤੀ ਕਰਨੀ ਹੁੰਦੀ ਆ, ਸਾਂਭਣੀ ਹੁੰਦੀ ਆ, ਜਿਵੇਂ ਆਪਾਂ ਨੇ ਹੁਣ ਝੋਨੇ ਦਾ ਬੀਜ ਸਾਂਭਣਾਗਾ, ਤਾਂ ਪੂਰੀ ਗੌਰ ਨਾਲ ਸਾਂਭਿਆ ਕਰੋ। ਜਿਹੜੇ ਕਿਸਾਨ ਵੀਰ ਇਹ ਵੀਡੀਓ ਦੇਖਦੇ ਨੇ, ਵੀਡੀਓ ਨੂੰ ਸ਼ੇਅਰ ਕਰ ਦਿਓ ਦੋਸਤੋ, ਕਿਉਂਕਿ ਆਹ ਕਿਸਾਨਾਂ ਦੀ ਤਾਂ ਗਲਤੀ ਖਾ ਕੇ ਹੁਣ ਇਹਨਾਂ ਨੂੰ ਪਤਾ ਲੱਗ ਜੂਗਾ। ਜਿਹੜੇ ਕਿਸਾਨ ਵੀਰ ਮੇਰੀ ਵੀਡੀਓ ਦੇਖਣਗੇ, ਉਹ ਸ਼ੇਅਰ ਕਰ ਦਿਓ, ਕਿਉਂਕਿ ਅਗਲੇ ਕਿਸਾਨ ਵੀਰਾਂ ਨੂੰ ਪਤਾ ਲੱਗ ਸਕੇ ਵੀ ਅਸੀਂ ਬੀਜ ਸਾਂਭਣ ਵੇਲੇ ਪੂਰੀ ਗੌਰ ਰੱਖੀ ਹੈ ਦੋਸਤੋ। ਆਹ ਵੀਡੀਓ ਦੇਖ ਕੇ ਸਾਰੇ ਕਿਸਾਨ ਭਰਾਵਾਂ ਨੂੰ ਜਾਣਕਾਰੀ ਵੀ ਮਿਲ ਜੇ ਤੇ ਵੀ ਆਹ ਗਲਤੀ ਵੀ ਹੋ ਸਕਦੀ ਆ। ਬਹੁਤ ਗਲਤੀਆਂ ਹੋਈਆਂ ਨੇ ਇਸ ਵਾਰ, ਕਿਉਂਕਿ ਬੀਜ ਇਸ ਵਾਰ ਜਿਹੜੀ ਪੀਲੀ ਊਸ਼ਾ ਲੱਗਦੀ ਸੀ, ਬਹੁਤ ਵੱਡੇ ਏਰੀਏ 'ਚ ਲੱਗਦੀ ਸੀ, ਉਸ ਕਰਕੇ ਨਹੀਂ ਲੱਗੀ। ਉਹ ਪੀ ਆਰ ਇੱਕ ਸੌ ਛੱਬੀ ਸੀ, punjab ਨੰਬਰ ਇੱਕ ਸੀ ਆਪਣੇ ਏਰੀਏ 'ਚ। ਵਿੱਚ ਹੋਰ ਵੀਡੀਓ ਦੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਦੋਸਤੋ। ਧੰਨਵਾਦ ਕਰਦੇ ਸਾਰਿਆਂ ਦਾ, ਧੰਨਵਾਦ ਜੀ ਸਾਰਿਆਂ।